ਇਹ ਧਰਤੀ ਨੂੰ ਬਚਾਉਣਾ ਜ਼ਿਆਦਾ ਜ਼ਰੂਰੀ ਹੈ। ਇਹ ਧਰਤੀ ਤਾਂ ਮਨੁੱਖਤਾ ਜਿਹੜੀ ਵਸ ਰਹੀ ਉਹਦੀ ਗਰਮੀ ਨਾਲ ਹੀ ਮਰੀ ਜਾ ਰਹੀ ਹੈ, ਤੁਸੀਂ ਜੰਗਾਂ ਨਾਲ ਤੇ ਇਹਨੂੰ ਬਿਲਕੁਲ ਹੀ ਤਬਾਹ ਕਰ ਦੋਗੇ। ਸੋ ਜਿਹੜੀ ਜੰਗ ਦੇ ਨਾਲ, ਜੰਗ ਚੋਂ ਖੱਟਣਾ ਤਾਂ ਕਿਸੇ ਨੇ ਹੈ ਨਹੀਂ, ਇਹ ਤਾਂ ਤਬਾਹੀ ਹੋ ਤਬਾਹੀ ਹੈ। ਸੋ ਅੱਜ ਜਿਹੜੀਆਂ ਵੀ ਮੈਂ ਕਹਾਂਗਾ ਸੁਹਿਰਦ ਤਾਕਤਾਂ ਨੇ, ਉਹਨਾਂ ਦਾ ਜਿਹੜੀਆਂ ਲੜਾਈ 'ਚ ਨਹੀਂ ਸ਼ਾਮਲ, ਜਿਹੜੇ ਸ਼ਾਮਲ ਨੇ ਉਹ ਤਾਂ ਨਹੀਂ ਕਹਿਣਗੇ, ਜਿਹੜੀਆਂ ਲੜਾਈ 'ਚ ਨਹੀਂ ਸ਼ਾਮਲ, ਹਾਲਾਂਕਿ ਤਾਂ ਇਹਨੇ ਈਰਾਨ ਨੇ ਤਾਂ ਕਹਿਤਾ ਸੀ ਅਸੀਂ ਉਸ 'ਚ ਤਿਆਰ ਹਾਂ ਜੰਗਬੰਦੀ ਵਾਸਤੇ, ਕਿ ਜਿਹੜੀਆਂ ਤਾਕਤਾਂ ਨਹੀਂ ਸ਼ਾਮਲ ਇਹਦੇ 'ਚ, ਉਹਨਾਂ ਨੂੰ ਇਹ ਝੰਡਾ ਚੁੱਕਣਾ ਚਾਹੀਦਾ ਹੈ, ਤੀਜੀ ਦੁਨੀਆ ਦੇ ਦੇਸ਼ਾਂ ਨੂੰ ਖੜੇ ਹੋਣਾ ਚਾਹੀਦਾ ਹੈ ਤੇ ਵੀ ਔਰ ਭਾਰਤ ਇਹਨੂੰ ਲੀਡ ਕਰ ਸਕਦਾ ਕਿ ਵੀ ਇਹ ਜੰਗਬੰਦੀ ਕਰੋ, ਜੋ ਮਰਜ਼ੀ ਕਰੋ, ਜੰਗਬੰਦੀ ਕਰੋ ਬਸ, ਹੋਰ ਨਹੀਂ ਕੁਛ ਨਹੀਂ ਕਹਿਣਾ, ਕਿਵੇਂ ਕਰੋ ਕਿਉਂ ਕਰੋ, ਉਹ ਅਗਲੀਆਂ ਗੱਲਾਂ ਨੇ। ਪਹਿਲਾ ਕੰਮ ਹੈ ਇੱਕ ਨਾਅਰਾ ਦਿਓ, ਜੰਗਬੰਦੀ ਹੋਣੀ ਚਾਹੀਦੀ ਹੈ। ਮੈਂ ਕਿਉਂ ਕਹਿਣਾ ਹੈ? ਦੁਨੀਆ ਦੇ ਵਿੱਚ ਜਦ ਵੀ ਕੋਈ ਇੱਕ ਸੇਨਰ ਵੌਇਸ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਜਦ ਇੱਕ ਅਕਲ ਤਮੀਜ਼ ਦੀ ਆਵਾਜ਼ ਆਉਂਦੀ ਹੈ, ਜਿੱਥੇ ਐ ਰੌਲਾ ਪਿਆ ਹੋਵੇ, ਆ ਗਰਮੀ ਹੋਈ ਹੋਵੇ, ਇੱਕ ਦੂਜੇ ਨੂੰ ਮਾਰਨ ਨੂੰ ਤਿਆਰ ਹੋ ਜਾਣ, ਉਦੋਂ ਸੇਨਰ ਵੌਇਸ ਦਾ ਇੱਕ ਮਤਲਬ ਹੁੰਦਾ ਹੈ। ਮੈਂ ਇਹ ਛੋਟੀਆਂ ਲੜਾਈਆਂ 'ਚ, ਵੱਡੀਆਂ ਲੜਾਈਆਂ 'ਚ, ਮੁਲਕਾਂ ਦੀਆਂ ਲੜਾਈਆਂ, ਜਿੰਨੀ ਕੁ ਮੇਰਾ ਜੀਵਨ ਹੈ ਉਹ 'ਚ ਮੈਂ ਸਾਰਾ ਕੁਝ ਹੁੰਦਾ ਦੇਖਿਆ।